ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ ਜਸਮੀਤ ਭਾਟੀਆ ਜੀ ਦੇ ਨਾਲ, ਜਿਹੜੇ ਕਿ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, Germany ਨੂੰ ਲੈ ਕੇ ਅਚਾਨਕ ਇੱਕ ਵਾਰ ਫੇਰ ਬਹੁਤ ਜ਼ਿਆਦਾ ਟ੍ਰੈਂਡ ਹੈ, ਇਹਦਾ ਕਾਰਨ ਕੀ ਮੰਨਿਆ ਜਾਵੇ? ਕਿ Germany ਬਹੁਤ ਜ਼ਿਆਦਾ ਵੀਜ਼ੇ ਦੇ ਰਿਹਾ ਹੈ ਜਾਂ ਇਹ ਮੰਨਿਆ ਜਾਵੇ ਕਿ Canada 'ਚ ਰਿਫਿਊਜ਼ਲ ਰੇਟ High ਹੈ, Australia 'ਚ ਰਿਫਿਊਜ਼ਲ ਰੇਟ High ਹੈ, ਕੀ ਇਹ ਕਾਰਨ ਨੇ ਜਾਂ Germany ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਦੇ ਕੋਰਸਸ ਦੇ ਰਿਹਾ ਜਿਹਦੇ ਨਾਲ ਵਿਦਿਆਰਥੀਆਂ ਨੂੰ ਲੱਗਦਾ ਕਿ ਉਹਨਾਂ ਦਾ ਫਿਊਚਰ ਉੱਥੇ ਜਾ ਕੇ ਸਿਕਿਉਰ ਹੋ ਸਕਦਾ ਹੈ? ਔਰ ਅੱਜ ਉਹ ਦੌਰ ਹੈ ਜਦੋਂ Australia, ਯੂਕੇ ਔਰ Canada 'ਚ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਦੇ ਖਿਲਾਫ ਉੱਥੋਂ ਦੇ ਲੋਕ ਵੀ ਆਵਾਜ਼ ਬੁਲੰਦ ਕਰ ਰਹੇ ਨੇ। ਹੁਣ Germany ਦੇ ਵਿੱਚ ਅਚਾਨਕ ਇੰਨਾ ਜ਼ਿਆਦਾ ਸਟੂਡੈਂਟਸ ਦਾ ਹੜ੍ਹ ਆਉਣ ਦਾ ਕਾਰਨ ਕੀ ਹੈ?
ਸੀ ਦੇਖੋ, ਯੂਰੋਪੀਅਨ ਜਿਹੜੀ ਅੱਜ ਦੀ ਡੇਟ 'ਚ ਲੋਕੇਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਗਰੋਥ ਵੱਲ ਹੈ। ਅਹ ਤੁਸੀਂ ਸੁਣਿਆ ਹੋਣਾ ਹੈ ਕਿ ਅੱਜ ਫਿਨਲੈਂਡ, ਸਵੀਡਨ, ਡੈਨਮਾਰਕ ਵੀ ਸਟੂਡੈਂਟ ਵੀਜ਼ਾ ਦੇਣਾ ਸ਼ੁਰੂ ਕਰ ਚੁੱਕੇ ਆ।
ਅੱਛਾ ਜੀ।
ਐਂਡ Germany ਦੇਖੋ ਸਭ ਤੋਂ ਪਹਿਲਾਂ ਸੀ ਯੂਰਪ 'ਚ ਜਿਹਨੇ ਵੀਜ਼ਾ ਦੇਣਾ ਸ਼ੁਰੂ ਕੀਤੇ। ਅੱਜ ਦੀ ਡੇਟ 'ਚ ਮੈਨੂੰ ਹੋਰ ਵੀ ਹੈ ਕਿ ਸਪੇਨ, ਇਟਲੀ ਵੀ ਫਿਊਚਰ 'ਚ ਸਟੂਡੈਂਟ ਨੂੰ ਲੈ ਕੇ ਜਾਣਾ ਚਾਹੁੰਦੇ, because ਜਿਹੜੀ ਉਹਨਾਂ ਦੀ ਪੋਪੂਲੇਸ਼ਨ ਹੈ ਨਾ, ਉਹ ਮਾਈਨਸ 'ਚ ਹੈ। ਮਤਲਬ ਜੇ ਉਹਨਾਂ ਕੰਟਰੀਜ਼ ਨੇ ਜਾਂ ਤਾਂ ਉਹ ਦੋ ਪੁਆਇੰਟ ਇੱਕ ਇੱਕ ਰੇਸ਼ੋ ਦੇ ਨਾਲ ਬੱਚੇ ਪੈਦਾ ਕਰਨ ਔਰ ਜਾਂ ਫਿਰ ਉਹ ਪੋਸੀਬਿਲਿਟੀ ਨਹੀਂ ਹੈਗੀ, ਕਿਉਂਕਿ ਉੱਥੇ ਫੈਮਿਲੀ ਦਾ ਥੋੜਾ ਜਿਹਾ ਸਿਸਟਮ ਖਰਾਬ ਹੈ।
ਜੀ ਜੀ। ਜੀ
ਜਿੰਨੇ ਉੱਥੇ ਦੇ ਨਾਗਰਿਕ ਸੀ, ਉਹ ਫਾਰ ਬੈਟਰ ਪਾਸਚਰਸ ਉਹ Canada, ਯੂਕੇ ਔਰ ਯੂਐਸ ਜਾ ਕੇ ਸੈਟਲ ਹੋ ਗਏ। ਜਿਹੜੀ ਉੱਥੋਂ ਦੀ ਜ਼ਿਆਦਾ ਪੋਪੂਲੇਸ਼ਨ ਸੀ, ਉਹਨਾਂ ਨੂੰ ਉੱਥੇ ਵਧੀਆ ਲੱਗਦਾ ਸੀ।
ਜੀ।
ਬਟ ਜਿਹੜਾ ਯੂਰਪ ਹੈ, ਇਸ Time ਬਹੁਤ ਹੀ ਨੈਗੇਟਿਵ ਪੋਪੂਲੇਸ਼ਨ 'ਚ ਚੱਲ ਰਿਹਾ। ਸੋ Germany ਨੂੰ, Germany ਤੁਹਾਨੂੰ ਪਤਾ ਹੈ ਕਿ being a business destination, being a manufacturing destination, being a top manufacturer for I T, hardware and automobile industry. So German ਜਿਹੜੀ ਵੀ ਚੀਜ਼ ਆਪਾਂ ਕਹਿੰਦੇ ਹਾਂ ਵਧੀਆ ਹੈ, ਤਾਂ ਉਹ Germany ਤੋਂ ਆਈ ਹੋਈ ਹੈ। ਸੋ ਜਰਮਨ 'ਚ ਜਿਹੜੀ ਟੈਕਨੋਲੋਜੀ ਹੈ, ਬਹੁਤ ਉੱਤੇ ਹੈਗੀ ਹੈ। So Germany being a progressive country, Germany ਨੇ ਪਲਾਨ ਕੀਤਾ ਸਟੂਡੈਂਟਸ ਲੈ ਕੇ ਆਉਣ ਦਾ, ਆਪਣੀ ਇਮੀਗ੍ਰੇਸ਼ਨ ਸਟੈਟਸ ਨੂੰ ਵਧਾਉਣ ਦਾ। ਸੋ ਅੱਜ ਦੀ ਡੇਟ 'ਚ Germany ਮੈਂ ਕਹਾਂਗਾ ਕਿ Top ਡੈਸਟੀਨੇਸ਼ਨ ਬਣ ਚੁੱਕਿਆ ਪੂਰੇ ਯੂਰਪ 'ਚ। ਪੂਰੇ ਯੂਰਪ 'ਚ ਜੇ ਕੋਈ ਬੱਚਾ ਜਾ ਕੇ ਸੈਟਲ ਹੋਣਾ ਚਾਹੁੰਦਾ ਹੈ, ਤਾਂ Germany ਇੱਕ ਬਹੁਤ ਹੀ ਅਟਰੈਕਟਿਵ ਲੋਕੇਸ਼ਨ ਹੈ ਔਰ ਸਟੂਡੈਂਟਸ ਉੱਥੇ ਜਾ ਕੇ ਸੈਟਲ ਹੋ ਸਕਦੇ ਨੇ। ਸੋ ਮੇਰੀ ਸਾਰਿਆਂ ਨੂੰ ਇਹ ਐਡਵਾਈਸ ਹੈ ਕਿ ਜੇ ਤੁਸੀਂ ਆਪਾਂ Germany ਦੇਖ ਰਹੇ ਹਾਂ, ਤਾਂ Germany ਨੂੰ ਇੱਕ ਸੀਰੀਅਸ ਡੈਸਟੀਨੇਸ਼ਨ ਦੇ ਹਿਸਾਬ ਨਾਲ ਦੇਖੀਏ ਔਰ ਦੂਜੀ ਚੀਜ਼ Germany 'ਚ ਆਪਾਂ ਇਹ ਜ਼ਰੂਰ ਕਰੀਏ ਕਿ ਜਰਮਨ ਲੈਂਗੁਏਜ ਉੱਥੇ ਜਾ ਕੇ ਜ਼ਰੂਰ ਸਿੱਖੀਏ, ਕਿਉਂਕਿ ਜਰਮਨ ਲੈਂਗੁਏਜ ਨਾਲ ਤੁਹਾਨੂੰ ਬਹੁਤ ਅੱਛੀਆਂ ਜੌਬਸ ਵੀ ਮਿਲ ਸਕਦੀਆਂ ਔਰ Germany ਅਫੋਰਡੇਬਲ ਵੀ ਹੈਗਾ। ਜੇ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਮਾਸਟਰ ਡਿਗਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਦਸ ਬਾਰਾਂ ਲੱਖ ਰੁਪਏ 'ਚ ਆਪਣੀ ਮਾਸਟਰ ਡਿਗਰੀ ਵੀ ਕਰ ਸਕਦੇ ਹੋ। ਸੋ ਸਟੂਡੈਂਟਸ, ਔਰ ਦਸ ਬਾਰਾਂ ਲੱਖ ਦੀ ਮਾਸਟਰ ਡਿਗਰੀ ਦੇ ਨਾਲ ਤੁਹਾਨੂੰ ਅੱਗੇ Work Permit ਵੀ ਮਿਲਦਾ ਹੈ, ਜਿਹੜਾ ਕਿ ਢਾਈ ਸਾਲ ਦਾ, ਪਹਿਲਾਂ ਡੇਢ ਸਾਲ ਦਾ ਮਿਲਦਾ ਔਰ ਫਿਰ ਛੇ ਛੇ ਮਹੀਨੇ ਦੀ ਦੋ ਵਾਰੀ ਐਕਸਟੈਂਸ਼ਨ ਹੈ। ਔਰ ਤੁਸੀਂ ਕੀ ਕਹਿੰਦੇ ਆ, ਯੂਰੋ ਦੀ ਅੱਜ ਦੀ ਡੇਟ 'ਚ ਕਰੀਏ ਕਿ ਯੂਰੋਸ ਤੁਹਾਡੀ ਇਨਕਮ ਹੈਗੀ ਹੈ, ਮਿਨੀਮਮ ਵੇਜ ਰੇਟ ਹੈਗੀ ਹੈ ਔਰ ਸੇਫਟੀ ਪੁਆਇੰਟ ਆਫ View ਨਾਲ ਵੀ Germany 'ਚ ਸਾਨੂੰ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਸਟੂਡੈਂਟ ਨੂੰ।
ਬਿਲਕੁਲ ਠੀਕ ਹੈ। ਇਮੀਡੀਏਟ ਅਗਰ ਅਸੀਂ ਗੱਲ ਕਰੀਏ ਤੇ ਹੁਣ Germany ਦੇ ਇਨਟੇਕਸ ਨੂੰ ਕਿਵੇਂ ਸਮਝੀਏ?
ਸੋ Germany 'ਚ ਕਾਫੀ ਸਾਰੇ ਰੋਲਿੰਗ ਇਨਟੇਕਸ ਹੈਗੇ ਆ, ਕਾਫੀ ਸਾਰੇ ਇੰਸਟੀਚਿਊਟ। ਅਸੀਂ ਪੰਦਰਾਂ ਤੋਂ ਵੀ ਵੱਧ Private ਇੰਸਟੀਚਿਊਟਸ ਨੂੰ ਰਿਪਰੈਜ਼ੈਂਟ ਕਰਦੇ ਹਾਂ। Public ਇੰਸਟੀਚਿਊਟਸ Germany ਦੇ ਕਿਸੇ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੰਦੇ ਏਜੰਸੀ ਨੂੰ, ਬਟ ਅਸੀਂ ਪੰਦਰਾਂ ਤੋਂ ਵੀ ਵੱਧ Private ਇੰਸਟੀਚਿਊਟਸ ਨੂੰ ਰਿਪਰੈਜ਼ੈਂਟ ਕਰਦੇ ਹਾਂ Germany 'ਚ। ਔਰ ਜੇ Germany ਦੀ ਅਸੀਂ ਗੱਲ ਕਰਦੇ ਹਾਂ ਤਾਂ ਅੱਜ ਦੀ ਡੇਟ Germany ਕਾਫੀ ਜ਼ਿਆਦਾ ਚੈੱਕ ਕਰ ਰਹੀ ਜੀ। ਤੁਸੀਂ ਦੇਖਿਆ ਹੋਣਾ ਕਿ A P S coffee fast ਕਰਤਾ ਹੈ, ਪਹਿਲਾਂ ਉਹਦੇ 'ਚ Time ਲੱਗ ਰਿਹਾ ਸੀ, ਔਰ ਜਿਹੜੇ ਵੀਜ਼ਾ ਸਕਸੈਸ ਰੇਟ ਹੈ, ਉਹ ਵੀ ਕਾਫੀ ਅੱਛਾ ਚੱਲ ਰਿਹਾ Germany 'ਚ। ਸੋ ਸਾਡੇ ਲਾਸਟ ਮੰਥ ਵੀ ਮੋਰ ਦੈਨ ਤੀਹ ਸਟੂਡੈਂਟਸ ਦਾ ਵੀਜ਼ਾ ਆਇਆ Germany 'ਚ। ਸੋ ਸਟੂਡੈਂਟਸ, ਪਹਿਲਾਂ Germany ਦੀ Processing ਕਾਫੀ ਸਲੋ ਸੀ, ਪਰ ਅੱਜ ਦੀ ਡੇਟ 'ਚ ਕਾਫੀ ਫਾਸਟ ਹੋ ਚੁੱਕੀ ਹੈ ਔਰ ਕਾਫੀ ਜ਼ਿਆਦਾ ਬੱਚਾ Germany ਨੂੰ ਪ੍ਰੈਫਰੈਂਸ ਦੇ ਰਿਹਾ।
ਬਿਲਕੁਲ ਠੀਕ ਹੈ। ਸੋ ਇਹਦਾ ਮਤਲਬ ਹੈ ਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਸੋਚ ਰਹੇ ਨੇ ਕਿ ਅਸੀਂ Germany ਜਾਈਏ, ਉਹ ਆਪਣੀ ਪ੍ਰੈਫਰੈਂਸ ਨੂੰ ਕਿਵੇਂ ਤੈਅ ਕਰਨ, ਮਾਸਟਰ ਪ੍ਰੋਗਰਾਮਾਂ 'ਚ ਜਾਣ ਜਾਂ ਗ੍ਰੈਜੂਏਸ਼ਨ ਕਰਨ ਦੇ ਲਈ ਜਾਣ, ਇਹਦੇ ਉੱਤੇ ਤੁਸੀਂ ਜ਼ਰੂਰ ਆਪਣੇ ਕਮੈਂਟਸ ਦਿਓ।
ਸੋ ਦੇਖੋ, ਗ੍ਰੈਜੂਏਸ਼ਨ ਜੇ ਅਸੀਂ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਅਫੋਰਡੇਬਲ ਜਿਹੜੀ ਗ੍ਰੈਜੂਏਸ਼ਨ ਹੈ, ਉਹ Germany 'ਚ ਤੁਸੀਂ ਕਰ ਸਕਦੇ ਹੋ। ਜੇ ਅਸੀਂ ਗੱਲ ਕਰਦੇ ਹਾਂ ਕਿ ਛੇ ਲੱਖ ਤੋਂ ਸੱਤ ਲੱਖ ਰੁਪਏ ਦੀ ਫੀਸ ਵੀ Germany 'ਚ ਹੈਗੀ ਹੈ, ਜਿਹੜੀ ਕਿ ਅਫੋਰਡੇਬਲ ਹੈ, ਕਾਫੀ ਅਫੋਰਡੇਬਲ ਹੈ। ਛੇ ਲੱਖ 'ਚ ਇੱਕ ਤਾਂ ਆਪਾਂ ਕਿਤੇ ਦੁਬਈ 'ਚ ਵੀ ਕਾਫੀ Colleges ਹੈਗੇ ਜਿਹੜੇ ਵੀਹ ਲੱਖ ਦੀ ਫੀਸ ਚਾਰਜ ਕਰ ਰਹੇ ਨੇ, ਔਰ ਵੇਅਰ ਤੁਸੀਂ Germany 'ਚ ਵੀ ਛੇ ਲੱਖ ਸਾਲਾਨਾ ਫੀਸ 'ਚ ਜਾ ਸਕਦੇ ਹੋ। ਕਾਫੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਨਾਲ ਦੱਸ ਰਿਹਾ, ਜੇ ਤੁਸੀਂ ਐਲੀਜੀਬਲ ਹੁੰਦੇ ਹੋ। ਨਾਰਮਲੀ ਅੱਠ ਤੋਂ ਨੌਂ ਲੱਖ ਰੁਪਏ ਵੀ ਫੀਸ ਹੈਗੀ Germany 'ਚ। ਸੋ ਤੁਸੀਂ ਦੇਖੋ ਕਿ ਜੇ ਛੇ ਲੱਖ ਤਾਂ ਵੀਹ ਲੱਖ ਰੁਪਏ 'ਚ ਅਸੀਂ ਗ੍ਰੈਜੂਏਸ਼ਨ ਕਰ ਸਕਦੇ ਹਾਂ, which is quite affordable. ਔਰ ਜੇ ਅਸੀਂ ਗੱਲ ਕਰਦੇ ਹਾਂ ਮਾਸਟਰ ਡਿਗਰੀ ਦੀ ਵੀ, ਮੈਂ ਤੁਹਾਨੂੰ ਕਿਹਾ ਕਿ ਦਸ ਬਾਰਾਂ ਲੱਖ ਤੋਂ ਸਟਾਰਟ ਹੋ ਜਾਂਦੀ ਹੈ ਪੂਰੀ ਮਾਸਟਰ ਡਿਗਰੀ ਦੀ ਫੀਸ। ਉਹਦੇ ਵਿੱਚ ਵੀ ਕਾਫੀ ਅੱਛੀ ਸਕਾਲਰਸ਼ਿਪਸ ਦੇ ਰਹੇ ਹੈ Germany 'ਚ Universities ਹੈ, ਔਰ ਜਿਹੜੀ ਫੀਸ ਹੈ ਉਹ ਵੀ ਜਰਮਨ ਸਟੈਂਡਰਡ ਦੇ ਹਿਸਾਬ ਨਾਲ ਜੇ ਅਸੀਂ ਗੱਲ ਕਰਦੇ ਹਾਂ, Australia ਨਾਲ, ਯੂਕੇ ਨਾਲ ਅਸੀਂ ਕੰਪੇਅਰ ਕਰੀਏ ਤਾਂ ਲੋਅਰ ਸਾਈਡ ਹੀ ਹੈਗੀ ਹੈ। ਸੋ ਸਟੂਡੈਂਟਸ, ਬੈਚਲਰ ਔਰ ਮਾਸਟਰਸ ਦੋਨਾਂ ਲਈ ਹੀ ਬੈਨੀਫੀਸ਼ੀਅਲ ਹੈ। ਮਾਸਟਰ ਡਿਗਰੀ 'ਚ ਜੇ ਅਸੀਂ ਵੀਜ਼ਾ ਸਕਸੈਸ ਰੇਟ ਦੀ ਗੱਲ ਕਰੀਏ ਤਾਂ ਉਹ ਕਾਫੀ High ਹੈ। ਮਾਸਟਰ ਡਿਗਰੀ ਦਾ visa success rate is close to above ninety percent, ਔਰ ਜੇ ਬੈਚਲਰ ਡਿਗਰੀ ਦਾ ਗੱਲ ਕਰੀਏ, that is eighty to ninety percent ਦੇ ਵਿਚਕਾਰ ਆ ਜਾਂਦਾ ਹੈ। ਸੋ ਜੇ ਤੁਸੀਂ ਮਾਸਟਰ ਡਿਗਰੀ ਕਰਨ ਜਾ ਰਹੇ ਹੋ, ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਔਰ ਤੁਸੀਂ ਸੋਚ ਰਹੇ ਹੋ ਕਿ ਇੰਟਰਨੈਸ਼ਨਲ ਐਜੂਕੇਸ਼ਨ ਕਰਕੇ ਤੁਸੀਂ ਹੋਰ ਵੀ ਅੱਗੇ ਵਧਣਾ ਚਾਹੁੰਦੇ ਹੋ, ਤਾਂ I feel Germany is very good destination.
ਜੀ। ਚਲੋ, thank you so much. nine zero four one three nine zero four one two, ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, ਇਹ ਲੈਂਡਮਾਰਕ ਦਾ ਨੰਬਰ ਹੈ। ਤੁਸੀਂ ਗੱਲ ਕਰ ਸਕਦੇ ਹੋ ਜਸਮੀਤ ਜੀ ਨਾਲ, ਅਪਾਇੰਟਮੈਂਟ ਫਿਕਸ ਕਰ ਸਕਦੇ ਹੋ, ਕਿਸੇ ਵੀ ਨੀਅਰ ਬਾਈ ਬ੍ਰਾਂਚ ਵਿਜ਼ਿਟ ਕਰ ਸਕਦੇ ਹੋ। ਸੋ Germany ਦੇ ਲਈ ਤੁਸੀਂ ਗੱਲ ਕਰੋ, ਪੂਰੀ ਸੈਟੀਸਫੈਕਸ਼ਨ ਹਾਸਲ ਕਰੋ ਤੇ ਫਿਰ ਫਾਈਲ ਅਪਲਾਈ ਕਰੋ। Thank you so much, Jasmeet.